ਸਤਿ ਸ਼੍ਰੀ ਅਕਾਲ ਜੀ। ਇੱਕ ਸੱਸ ਆਪਣੇ ਜਵਾਈ ਦਾ ਖਾਤਾ ਕਿਵੇਂ ਖਾਲੀ ਕਰ ਦਿੰਦੀ ਆ, ਆਪਣੇ ਜਵਾਈ ਦੀ ਮਿਹਨਤ ਦੀ ਕਮਾਈ ਕਿਵੇਂ ਉਡਾ ਦਿੰਦੀ ਆ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਸਾਲੀ ਨੇ ਆਪਣੇ ਜੀਜੇ ਦੇ ਘਰ ਕੀ ਕੀ ਚੱਕਰ ਚਲਾ ਦਿੱਤੇ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਇੱਕ ਸਾਲਾ ਜੀਜੇ ਦੀ ਕਮਾਈ ਦੇਖ ਕੇ ਕਿਉਂ ਬੇਈਮਾਨ ਹੋ ਗਿਆ, ਇਹ ਵੀ ਤੁਸੀਂ ਕਦੇ ਸੋਚਿਆ ਨਹੀਂ ਹੋਣਾ। ਖਾਸ ਕਰਕੇ ਇਹ ਵੀਡੀਓ ਉਹ ਜ਼ਰੂਰ ਦੇਖਿਓ ਜਿਹੜੇ ਆਪਣੇ ਘਰਾਂ ਤੋਂ ਦੂਰ, ਪਰਿਵਾਰਾਂ ਤੋਂ ਦੂਰ ਰਹਿੰਦੇ ਆ, ਉੱਥੇ ਕਮਾਈਆਂ ਕਰ ਕਰਕੇ ਆਪਣੇ ਘਰੇ ਪੈਸਾ ਅਕਾਊਂਟਾਂ ਦੇ ਵਿੱਚ ਪਾਉਂਦੇ ਆ, ਉਹ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਜਿਸ ਦੀ ਇਹ ਕਹਾਣੀ ਆ, ਉਹ ਵੀਰ ਇਸ ਟਾਈਮ ਤੇ ਸਾਊਦੀ ਅਰਬ ਦੇ ਵਿੱਚ ਰਹਿੰਦਾ। ਉਹ ਕਹਿੰਦੇ ਹਨ ਕਿ ਮੈਂ ਆਪਣੇ ਮਾਂ-ਪਿਓ ਦਾ ਇਕੱਲਾ ਇਕੱਲਾ ਪੁੱਤ ਸੀ। ਮੇਰੇ ਮਾਂ-ਬਾਪ ਨੇ ਬੜੀਆਂ ਰੀਝਾਂ ਨਾਲ ਮੇਰਾ ਵਿਆਹ ਕੀਤਾ। ਵਿਆਹ ਤੋਂ ਬਾਅਦ ਮੇਰੇ ਘਰੇ ਇੱਕ ਧੀ ਨੇ ਜਨਮ ਲਿਆ ਤੇ ਇੱਕ ਪੁੱਤ ਨੇ ਜਨਮ ਲਿਆ। ਮੇਰਾ ਬਹੁਤ ਸੋਹਣਾ ਪਰਿਵਾਰ ਸੀ। ਮੈਂ ਸੋਚਿਆ ਕਿ ਜ਼ਮੀਨ ਥੋੜ੍ਹੀ ਆ, ਬਾਹਰ ਜਾ ਕੇ ਚਾਰ ਪੈਸੇ ਕਮਾ ਲਊਂਗਾ, ਬੱਚਿਆਂ ਦੀ ਜ਼ਿੰਦਗੀ ਵਧੀਆ ਸੁਖਾਲੀ ਬੀਤ ਜਾਊਗੀ। ਮੇਰੇ ਸਾਊਦੀ ਅਰਬ ਵਿੱਚ ਦੋ ਤਿੰਨ ਦੋਸਤ ਰਹਿੰਦੇ ਸੀ। ਮੈਂ ਉਹਨਾਂ ਕੋਲ ਜਾਣ ਦਾ ਫੈਸਲਾ ਕਰ ਲਿਆ ਤੇ ਮੈਨੂੰ ਸਾਊਦੀ ਅਰਬ ਦਾ ਵੀਜ਼ਾ ਮਿਲ ਗਿਆ। ਮੈਂ ਉੱਥੇ ਚਲਾ ਗਿਆ। ਉੱਥੇ ਜਾ ਕੇ ਮੈਂ ਸੋਚਦਾ ਕਿ ਬਜ਼ੁਰਗ ਮੇਰੇ ਮਾਤਾ ਪਿਤਾ ਤੇ ਛੋਟੇ ਛੋਟੇ ਮੇਰੇ ਬੱਚੇ ਆ, ਪਰ ਘਰੇ ਮੇਰੇ ਕੋਈ ਆਦਮੀ ਨਹੀਂ ਜੋ ਉਹਨਾਂ ਦੀ ਦੇਖਭਾਲ ਕਰ ਸਕੇ। ਕਈ ਵਾਰ ਮਾਂ ਪਿਓ ਜਾਂ ਬੱਚੇ ਬਿਮਾਰ ਹੀ ਹੋ ਜਾਂਦੇ ਆ, ਉਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਸੀ, ਜਾਂ ਘਰੇਲੂ ਸੌ ਲੋੜਾਂ ਪੈ ਜਾਂਦੀਆਂ। ਮੇਰੇ ਦੋ ਸਾਲੇ ਸੀ ਤੇ ਇੱਕ ਸਾਲੀ ਸੀ। ਮੈਂ ਆਪਣੇ ਛੋਟੇ ਸਾਲੇ ਨੂੰ ਕਿਹਾ ਕਿ ਤੂੰ ਮੇਰੇ ਘਰ ਰਹਿ ਕੇ ਪੜ੍ਹਨ ਲੱਗ ਜਾ, ਮੈਂ ਤੇਰੀ ਫੀਸ ਵਗੈਰਾ ਭਰ ਦਿਆ ਕਰੂੰ, ਤੇਰਾ ਸਾਰਾ ਖਰਚਾ ਮੈਂ ਚੁੱਕਿਆ ਕਰੂੰਗਾ, ਤੂੰ ਮੇਰਾ ਘਰ ਸੰਭਾਲ ਲਾ, ਤੇਰੀ ਭੈਣ ਨੂੰ ਸੌਖਾ ਹੋ ਜਾਵੇਗਾ, ਕਿਉਂਕਿ ਮੇਰੇ ਵੀ ਕੋਈ ਭੈਣ ਨਹੀਂ ਸੀ ਤੇ ਹੋਰ ਵੀ ਮੇਰੇ ਕੋਈ ਰਿਸ਼ਤੇਦਾਰ ਨਹੀਂ ਸੀ। ਮੈਨੂੰ ਸਭ ਤੋਂ ਵੱਧ ਮੇਰੇ ਨੇੜੇ ਸਾਲੇ ਹੀ ਸੀ। ਖੈਰ, ਮੇਰੇ ਕਹਿਣ ਤੇ ਮੇਰਾ ਸਾਲਾ ਸਾਡੇ ਘਰ ਆ ਕੇ ਰਹਿਣ ਲੱਗ ਪਿਆ। ਮੈਂ ਉੱਧਰ ਮਿਹਨਤ ਮਜ਼ਦੂਰੀ ਕਰਿਆ ਕਰਾਂ ਤੇ ਇੱਧਰ ਆਪਣੀ ਪੈ ਪਤਨੀ ਦੇ ਖਾਤੇ ਵਿੱਚ ਸਾਰੇ ਪੈਸੇ ਟਰਾਂਸਫਰ ਕਰ ਦਿਆ ਕਰਾਂ। ਜੋ ਮੇਰੀ ਪਤਨੀ ਦਾ ਬੈਂਕ ਖਾਤਾ ਸੀ, ਉਹ ਮੇਰੇ ਅਕਾਊਂਟ ਨਾਲ ਅਟੈਚ ਸੀ। ਕੋਈ ਵੀ ਬੈਂਕ ਦਾ ਮੈਸੇਜ, ਜੀਪੇ ਵਗੈਰਾ ਮੇਰੀ ਪਤਨੀ ਦੇ ਫੋਨ 'ਤੇ ਹੀ ਚੱਲਦਾ ਹੁੰਦਾ ਸੀ। ਮੇਰੀ ਪਤਨੀ ਪੰਜ ਕੁ ਪੜ੍ਹੀ ਸੀ। ਚਾਰ ਪੰਜ ਸਾਲ ਮੈਂ ਮਿਹਨਤ ਕਰੀ ਤੇ ਮੇਰੀ ਪਤਨੀ ਦੇ ਖਾਤੇ ਵਿੱਚ ਦਸ ਕੁ ਲੱਖ ਰੁਪਈਆ ਜਮ੍ਹਾਂ ਹੋ ਗਿਆ। ਹੌਲੀ ਹੌਲੀ ਮੇਰੀ ਸਾਲੀ ਵੀ ਮੇਰੇ ਘਰ ਆ ਕੇ ਰਹਿਣ ਲੱਗ ਪਈ। ਮੈਂ ਸੋਚਿਆ ਵਧੀਆ ਮੇਰੀ ਪਤਨੀ ਕੋਲ ਰਹਿੰਦੀ ਆ, ਚਲੋ ਉਸ ਨੂੰ ਸਹਾਰਾ ਮਿਲ ਗਿਆ। ਮੈਂ ਜਦੋਂ ਵੀ ਆਪਣੀ ਪਤਨੀ ਨੂੰ ਫੋਨ ਕਰਿਆ ਕਰਾਂ ਤਾਂ ਮੇਰੀ ਪਤਨੀ ਦਾ ਫੋਨ ਜਾਂ ਤਾਂ ਮੇਰਾ ਸਾਲਾ ਜਾਂ ਮੇਰੀ ਸਾਲੀ ਚੁੱਕਿਆ ਕਰਨ। ਜੇ ਮੈਂ ਕਿਹਾ ਕਰਾਂ ਕਿ ਆਪਣੀ ਭੈਣ ਨਾਲ ਗੱਲ ਕਰਾ ਦਿਓ ਤਾਂ ਕਹਿੰਦੇ ਉਹ ਤਾਂ ਸੁੱਤੀ ਪਈ ਆ ਜਾਂ ਉਹ ਕੰਮ ਕਰਦੀ ਆ, ਇਹ ਕਹਿ ਕੇ ਟਾਲ ਦਿਆ ਕਰਨ। ਮੇਰੀ ਪਤਨੀ ਨਾਲ ਉਹ ਗੱਲ ਵੀ ਨਾ ਕਰਾਇਆ ਕਰਨ। ਜੇ ਮੈਂ ਆਪਣੀ ਪਤਨੀ ਨਾਲ ਗੱਲ ਕਰਿਆ ਵੀ ਕਰਾਂ ਤਾਂ ਵੱਧ ਤੋਂ ਵੱਧ ਇੱਕ ਜਾਂ ਦੋ ਮਿੰਟ ਗੱਲ ਕਰਨ ਦਿਆ ਕਰਨ।
ਉਸ ਤੋਂ ਬਾਅਦ ਉਸ ਦੇ ਹੱਥੋਂ ਫੋਨ ਫੜ ਲਿਆ ਕਰਨ। ਮੈਂ ਸੋਚਿਆ ਕਿ ਪਤਾ ਨਹੀਂ ਕੀ ਪ੍ਰੋਬਲਮ ਆ ਜੋ ਉਸ ਨਾਲ ਗੱਲ ਹੀ ਨਹੀਂ ਕਰਨ ਦਿੰਦੇ। ਮੇਰੀ ਪਤਨੀ ਦਾ ਖਾਤਾ ਵੀ ਮੇਰੇ ਸਾਲੇ ਦੇ ਅੰਡਰ ਚੱਲਦਾ ਸੀ। ਜੋ ਵੀ ਮੇਰੀ ਪਤਨੀ ਉਸ ਵਿੱਚੋਂ ਪੈਸੇ ਕਢਵਾਉਂਦੀ ਤਾਂ ਉਹ ਗੂਗਲ ਪੇ ਰਾਹੀਂ ਮੇਰੇ ਸਾਲੇ ਤੋਂ ਹੀ ਕਢਵਾਉਂਦੀ। ਮੇਰਾ ਸਾਲਾ ਹੀ ਗੂਗਲ ਪੇ ਰਾਹੀਂ ਸਾਰੇ ਲੈਣ ਦੇਣ ਕਰਦਾ। ਜਦੋਂ ਸਾਡੇ ਖਾਤੇ ਦੇ ਵਿੱਚ ਇੰਨੇ ਪੈਸੇ ਦੇਖਦਾ ਤਾਂ ਉਸਦੇ ਹੌਲ ਪੈਂਦੇ। ਫਿਰ ਉਸਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਆਪਣੇ ਖਾਤੇ 'ਚ ਟਰਾਂਸਫਰ ਕਰਨ ਲੱਗ ਪਿਆ। ਅੱਜ ਪੈਸੇ ਉਸਨੇ ਮੇਰੀ ਸੱਸ ਦੇ ਖਾਤੇ ਵਿੱਚ ਟਰਾਂਸਫਰ ਕਰ ਦਿੱਤੇ। ਇਸ ਤਰ੍ਹਾਂ ਹੌਲੀ-ਹੌਲੀ ਉਸਨੇ ਆਪਣੇ ਸਾਰੇ ਖਾਤਿਆਂ ਵਿੱਚ ਪੈਸੇ ਟਰਾਂਸਫਰ ਕਰ ਲਏ। ਇੱਕ ਦਿਨ ਮੈਂ ਸੋਚਿਆ ਕਿ ਦੁਬਈ ਤੋਂ ਬਾਅਦ ਕਿਸੇ ਹੋਰ ਕੰਟਰੀ ਵਿੱਚ ਅਪਲਾਈ ਕਰ ਦੇਵਾਂ। ਉਸ ਦੇ ਲਈ ਮੈਨੂੰ ਸਟੇਟਮੈਂਟਾਂ ਦੀ ਜ਼ਰੂਰਤ ਸੀ। ਮੈਨੂੰ ਪਤਾ ਸੀ ਕਿ ਮੇਰੇ ਖਾਤੇ ਵਿੱਚ ਦਸ ਲੱਖ ਰੁਪਈਆ ਪਿਆ, ਫਾਈਲ ਦੇ ਨਾਲ ਸਟੇਟਮੈਂਟਾਂ ਲੱਗਣ ਲੱਗਣ ਵਾਸਤੇ। ਇਸ ਕਰਕੇ ਮੈਂ ਆਪਣੇ ਸਾਲੇ ਨੂੰ ਫੋਨ ਕੀਤਾ ਕਿ ਮੈਂ ਕਿਸੇ ਹੋਰ ਕੰਟਰੀ ਵਿੱਚ ਜਾਣ ਦਾ ਸੋਚ ਰਿਹਾਂ, ਮੈਨੂੰ ਮੇਰੇ ਖਾਤੇ ਦੇ ਨਾਲ ਸਟੇਟਮੈਂਟਾਂ ਕਢਵਾ ਕੇ ਭੇਜ ਦੇ। ਉਸ ਦਿਨ ਮੈਨੂੰ ਮੇਰੇ ਸਾਲੇ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਕਢਵਾ ਦਿਆਂਗਾ ਵੀਰ ਜੀ। ਪਰ ਉਸ ਨੇ ਸਟੇਟਮੈਂਟਾਂ ਨਾ ਕਢਵਾਈਆਂ। ਅਗਲੇ ਦਿਨ ਮੈਂ ਫਿਰ ਫੋਨ ਕੀਤਾ, ਉਸ ਨੇ ਮੇਰਾ ਫੋਨ ਨਾ ਚੁੱਕਿਆ। ਇੱਕ ਦਿਨ ਫੋਨ ਚੁੱਕਿਆ ਤਾਂ ਕਹਿੰਦਾ, ਕੋਈ ਗੱਲ ਨਹੀਂ, ਮੈਂ ਕਢਵਾ ਦੇਊਂਗਾ। ਇਸ ਤਰ੍ਹਾਂ ਕਰਦੇ ਕਰਾਉਂਦੇ ਡੇਢ ਮਹੀਨਾ ਲੰਘ ਗਿਆ। ਡੇਢ ਮਹੀਨੇ ਤੱਕ ਮੈਨੂੰ ਮੇਰੇ ਸਾਲੇ ਨੇ ਲਾਰੇ ਲਾ ਲਾ ਕੇ ਟਾਲ ਦਿੱਤਾ, ਕੋਈ ਵੀ ਸਟੇਟਮੈਂਟ ਮੈਨੂੰ ਕਢਵਾ ਕੇ ਨਾ ਭੇਜੀ। ਉਸ ਤੋਂ ਬਾਅਦ ਮੈਂ ਆਪਣੀ ਸੱਸ ਨੂੰ ਫੋਨ ਕੀਤਾ ਕਿ ਮੰਮੀ ਜੀ, ਆਹ ਗੱਲ ਆ, ਮੈਂ ਕਿਸੇ ਹੋਰ ਕੰਟਰੀ ਵਿੱਚ ਜਾਣ ਦਾ ਸੋਚ ਰਿਹਾ, ਵੀਜ਼ਾ ਅਪਲਾਈ ਕਰਨਾ, ਮੈਨੂੰ ਸਟੇਟਮੈਂਟਾਂ ਚਾਹੀਦੀਆਂ, ਮੈਨੂੰ ਸਟੇਟਮੈਂਟਾਂ ਕਢਵਾ ਕੇ ਭੇਜੋ। ਮੈਨੂੰ ਡੇਢ ਮਹੀਨਾ ਹੋ ਗਿਆ, ਛੋਟਾ ਤਾਂ ਲਾਰੇ ਲਾਈ ਜਾਂਦਾ। ਮੇਰੇ ਇੰਨੇ ਕਹਿਣ ਦੀ ਦੇਰ ਸੀ ਕਿ ਮੇਰੀ ਸੱਸ ਮੈਨੂੰ ਭੱਜ ਕੇ ਪੈ ਗਈ ਕਿ ਅਸੀਂ ਕਿਹੜਾ ਤੇਰੀਆਂ ਸਟੇਟਮੈਂਟਾਂ ਖਾ ਚੱਲੇ ਆਂ, ਜਵਾਕ ਦਾ ਟਾਈਮ ਨਹੀਂ ਲੱਗਦਾ, ਕੋਈ ਗੱਲ ਨਹੀਂ, ਦੇ ਦੇਊਗਾ ਕਢਵਾ ਕੇ। ਜਦੋਂ ਮੈਂ ਆਪਣੀ ਸੱਸ ਨੂੰ ਫੋਨ ਕੀਤਾ ਤਾਂ ਮੇਰੇ ਸਾਲੇ ਨੂੰ ਪਤਾ ਲੱਗ ਗਿਆ ਕਿ ਹੁਣ ਉਸ ਨੂੰ ਸਟੇਟਮੈਂਟਾਂ ਭੇਜਣੀਆਂ ਹੀ ਪੈਣੀਆਂ। ਉਦੋਂ ਮੈਨੂੰ ਸ਼ੱਕ ਹੋ ਗਿਆ ਕਿ ਕੁਝ ਤਾਂ ਗੜਬੜ ਆ, ਇਹ ਮੇਰੀ ਪਤਨੀ ਨਾਲ ਵੀ ਮੇਰੀ ਗੱਲ ਨਹੀਂ ਹੋਣ ਦਿੰਦੇ, ਸਟੇਟਮੈਂਟਾਂ ਮੰਗਦਾ ਤਾਂ ਉਹ ਵੀ ਨਹੀਂ ਦਿੰਦੇ। ਮੈਨੂੰ ਪਤਾ ਲੱਗਣ ਲੱਗ ਗਿਆ ਕਿ ਕੁਝ ਨਾ ਕੁਝ ਗਲਤ ਜ਼ਰੂਰ ਹੋ ਰਿਹਾ। ਜਿਵੇਂ ਆਪਣੇ ਸਾਲੇ ਨੂੰ ਫੋਨ ਕਰਿਆ ਕਰਾਂ ਤਾਂ ਉਹ ਦਸ ਫੋਨਾਂ ਵਿੱਚੋਂ ਮੇਰਾ ਇੱਕ ਫੋਨ ਚੁੱਕਿਆ ਕਰੇ। ਮੈਂ ਆਪਣੇ ਸਾਲੇ ਨੂੰ ਕਿਹਾ ਕਿ ਮੈਨੂੰ ਬੈਂਕ ਦੀ ਕਾਪੀ ਤੇ ਐਂਟਰੀਆਂ ਕਰਾ ਕੇ ਉਹ ਸੈਂਡ ਕਰ ਦੇ। ਉਸ ਨੇ ਕਿਹਾ ਕਿ ਕਾਪੀ ਤਾਂ ਪਿੰਡ ਪਈ ਆ। ਮੈਂ ਆਪਣੀ ਸੱਸ ਨੂੰ ਫੋਨ ਲਾ ਲਿਆ, ਸੱਸ ਕਹਿੰਦੀ ਕਾਪੀ ਤਾਂ ਗੁੰਮ ਗਈ, ਜਦੋਂ ਲੱਭ ਗਈ ਤਾਂ ਭੇਜ ਦਿਆਂਗਾ। ਇੱਕ ਦਿਨ ਅਚਾਨਕ ਹੀ ਮੈਨੂੰ ਕਰਿਆਨੇ ਦੀ ਦੁਕਾਨ ਤੋਂ ਫੋਨ ਆ ਗਿਆ। ਉਹ ਕਹਿੰਦਾ ਕਿ ਮੈਨੂੰ ਚਾਲੀ ਹਜ਼ਾਰ ਰੁਪਈਆ ਭੇਜ। ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦਾ ਤੇਰਾ ਸਾਲਾ ਮੇਰੇ ਤੋਂ ਚਾਲੀ ਹਜ਼ਾਰ ਦਾ ਸੌਦਾ ਲੈ ਕੇ ਗਿਆ ਸੀ। ਮੈਂ ਬੜਾ ਹੈਰਾਨ ਹੋਇਆ ਕਿ ਘਰ ਵਿੱਚ ਤਿੰਨ ਚਾਰ ਜੀਅ ਆ, ਚਾਲੀ ਹਜ਼ਾਰ ਦਾ ਸੌਦਾ ਕਿਵੇਂ ਲੱਗ ਗਿਆ।
ਮੈਂ ਆਪਣੇ ਸਾਲੇ ਨੂੰ ਫੋਨ ਕੀਤਾ ਕਿ ਸੇਠ ਮੇਰੇ ਤੋਂ ਚਾਲੀ ਹਜ਼ਾਰ ਰੁਪਈਆ ਮੰਗਦਾ। ਮੇਰਾ ਸਾਲਾ ਸਾਫ਼ ਮੁੱਕਰ ਗਿਆ ਕਿ ਮੈਂ ਤਾਂ ਲੈ ਕੇ ਨਹੀਂ ਆਇਆ। ਮੈਂ ਸੇਠ ਨੂੰ ਕਿਹਾ ਕਿ ਉਹ ਤਾਂ ਕਹਿੰਦਾ ਮੈਂ ਲੈ ਕੇ ਨਹੀਂ ਗਿਆ। ਤਾਂ ਸੇਠ ਨੇ ਮੈਨੂੰ ਸੀ ਸੀ ਟੀ ਵੀ ਕੈਮਰੇ ਦੀਆਂ ਫੋਟੋਆਂ ਕੱਢ ਕੇ ਭੇਜ ਦਿੱਤੀਆਂ ਕਿ ਆਹ ਦੇਖ ਲਾ, ਤੇਰਾ ਸਾਲਾ ਆਇਆ ਤੇ ਇੰਨਾ ਸਮਾਨ ਲੈ ਕੇ ਗਿਆ। ਮੈਨੂੰ ਯਕੀਨ ਹੋ ਗਿਆ ਤੇ ਮੈਂ ਚਾਲੀ ਹਜ਼ਾਰ ਰੁਪਈਆ ਕਰਿਆਨੇ ਵਾਲੀ ਦੁਕਾਨ ਨੂੰ ਪਾ ਦਿੱਤਾ। ਫਿਰ ਮੈਨੂੰ ਪੱਕਾ ਸ਼ੱਕ ਹੋ ਗਿਆ ਸੀ ਕਿ ਦਾਲ ਵਿੱਚ ਕੁਝ ਕਾਲਾ। ਮੈਂ ਆਪਣੀ ਭੂਆ ਜੀ ਨੂੰ ਫੋਨ ਕੀਤਾ ਕਿ ਭੂਆ ਜੀ, ਤੁਸੀਂ ਮੇਰੇ ਸਹੁਰੇ ਘਰ ਜਾ ਕੇ ਦੇਖੋ, ਮੈਨੂੰ ਆਪਣੀ ਬੈਂਕ ਦੀ ਕਾਪੀ ਚਾਹੀਦੀ ਆ, ਉਸ 'ਤੇ ਐਂਟਰੀਆਂ ਕਰਵਾ ਕੇ ਦਿਓ। ਮੇਰੇ ਕਹਿਣ 'ਤੇ ਮੇਰੀ ਭੂਆ ਮੇਰੇ ਸਹੁਰੇ ਘਰ ਚਲੀ ਜਾਂਦੀ ਆ। ਉੱਥੇ ਮੇਰੀ ਸੱਸ ਕਾਪੀ ਲੱਭਣ ਲੱਗਦੀ ਆ। ਪੂਰੇ ਦੋ ਘੰਟੇ ਕਾਪੀ ਲੱਭਣ 'ਤੇ ਲਾ ਕੇ ਆਖਰ ਨੂੰ ਜਵਾਬ ਦੇ ਦਿੰਦੀ ਆ ਕਿ ਕਾਪੀ ਨਹੀਂ ਲੱਭੀ। ਮੇਰੀ ਭੂਆ ਨੂੰ ਮੇਰੀ ਸੱਸ ਕਹਿ ਕੇ ਭੇਜ ਦਿੰਦੀ ਆ ਕਿ ਜਦੋਂ ਕਾਪੀ ਲੱਭ ਗਈ ਅਸੀਂ ਆਪੇ ਭੇਜ ਦੇਵਾਂਗੇ, ਤੁਸੀਂ ਟੈਨਸ਼ਨ ਨਾ ਲਓ। ਥੋੜ੍ਹੇ ਕੁ ਦਿਨ ਬਾਅਦ ਮੇਰੀ ਸੱਸ ਨੇ ਮੈਨੂੰ ਫੋਨ ਲਾਇਆ ਤੇ ਕਿਹਾ, ਪੁੱਤ, ਕਾਪੀ ਤਾਂ ਲੱਭ ਗਈ, ਪਰ ਉਹਦੇ ਮੂਹਰਲੇ ਦੋ ਪੇਜ ਚੂਹਾ ਖਾ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਚੂਹਾ ਕਿਵੇਂ ਖਾ ਸਕਦਾ। ਪਹਿਲਾਂ ਇਹਨਾਂ ਤੋਂ ਸਟੇਟਮੈਂਟਾਂ ਮੰਗੀਆਂ, ਉਹ ਨਹੀਂ ਦਿੱਤੀਆਂ, ਹੁਣ ਕਾਪੀ ਮੰਗੀ, ਕਾਪੀ ਨੂੰ ਚੂਹਾ ਖਾ ਗਿਆ। ਮੈਂ ਫੇਰ ਭੂਆ ਜੀ ਨੂੰ ਕਿਹਾ ਕਿ ਭੂਆ ਜੀ, ਤੁਸੀਂ ਬੈਂਕ 'ਚ ਜਾਓ ਤੇ ਉੱਥੇ ਬੈਂਕ ਵਾਲਿਆਂ ਨੂੰ ਕਿਹੋ ਸਟੇਟਮੈਂਟਾਂ ਕੱਢ ਕੇ ਮੈਨੂੰ ਮੇਰੇ ਫੋਨ 'ਤੇ ਸੈਂਡ ਕਰ ਦੇਣ। ਜਦੋਂ ਬੈਂਕ ਵਾਲਿਆਂ ਨੇ ਸਟੇਟਮੈਂਟ ਭੇਜੀ ਤਾਂ ਮੇਰੇ ਹੋਸ਼ ਉੱਡ ਗਏ। ਉਹਨਾਂ ਨੇ ਮੇਰੇ ਅਕਾਊਂਟ ਦੇ ਵਿੱਚੋਂ ਇੱਕ ਸੌ ਰੁਪਈਆ ਵੀ ਨਹੀਂ ਛੱਡਿਆ ਸੀ। ਸਾਰੇ ਪੈਸੇ ਮੇਰੀ ਸਾਲੀ ਦੇ ਖਾਤੇ ਵਿੱਚ, ਕੁਝ ਪੈਸੇ ਸਾਲੇ ਦੇ ਖਾਤੇ 'ਚ ਤੇ ਕੁਝ ਸੱਸ ਦੇ ਖਾਤੇ ਵਿੱਚ ਟਰਾਂਸਫਰ ਹੋਏ ਸੀ। ਇੱਕ ਸੱਠ ਹਜ਼ਾਰ ਰੁਪਈਆ ਕਿਸੇ ਹੋਰ ਮੁੰਡੇ ਦੇ ਨਾਂ 'ਤੇ ਪਾਇਆ ਹੋਇਆ ਸੀ। ਫਿਰ ਜਿਹੜੇ ਉਹ ਸੱਠ ਹਜ਼ਾਰ ਕਿਸੇ ਹੋਰ ਦੇ ਖਾਤੇ 'ਚ ਪਾਏ ਸੀ, ਮੈਂ ਉਸ ਮੁੰਡੇ ਬਾਰੇ ਪੁੱਛ ਪੜਤਾਲ ਕੀਤੀ ਤਾਂ ਜਦੋਂ ਉਸ ਨੂੰ ਨੰਬਰ ਲਾਇਆ ਤਾਂ ਉਸਨੇ ਕਿਹਾ ਕਿ ਇਹ ਤਾਂ ਮੇਰੀ ਸਹੇਲੀ ਨੇ ਪਾਏ ਆ। ਜਦੋਂ ਮੈਂ ਉਸਦੀ ਸਹੇਲੀ ਦਾ ਨਾਮ ਪੁੱਛਿਆ ਤਾਂ ਉਸਨੇ ਮੇਰੀ ਸਾਲੀ ਦਾ ਨਾਂ ਲਿਆ। ਮੈਂ ਹੈਰਾਨ ਰਹਿ ਗਿਆ ਕਿ ਮੇਰੀ ਸਾਲੀ ਨੇ ਸੱਠ ਹਜ਼ਾਰ ਰੁਪਈਆ ਆਪਣੇ ਆਸ਼ਕ ਨੂੰ ਭੇਜ ਦਿੱਤਾ। ਮੈਂ ਆਪਣੀ ਪਤਨੀ ਨੂੰ ਫੋਨ ਲਾਇਆ ਤਾਂ ਮੇਰੀ ਪਤਨੀ ਦੇ ਹੱਥ 'ਚੋਂ ਫੋਨ ਮੇਰੀ ਸਾਲੀ ਨੇ ਫੜ ਲਿਆ। ਮੈਂ ਆਪਣੀ ਸਾਲੀ ਨੂੰ ਭੱਜ ਕੇ ਪਿਆ ਕਿ ਮੇਰੇ ਖਾਤੇ 'ਚ ਦਸ ਲੱਖ ਰੁਪਈਆ ਕਿੱਧਰ ਗਿਆ? ਤਾਂ ਇਹ ਸੁਣ ਕੇ ਮੇਰੀ ਸਾਲੀ ਮੇਰਾ ਫੋਨ ਕੱਟ ਦਿੰਦੀ ਆ। ਫਿਰ ਮੈਂ ਆਪਣੀ ਸੱਸ ਨੂੰ ਫੋਨ ਕੀਤਾ ਤਾਂ ਸੱਸ ਮੈਨੂੰ ਟੁੱਟ ਕੇ ਪੈ ਗਈ, ਕਹਿੰਦੀ ਅਸੀਂ ਤੇਰਾ ਘਰ ਸਾਂਭਦੇ ਆਂ, ਤੂੰ ਸਾਡੇ 'ਤੇ ਇਲਜ਼ਾਮ ਲਗਾ ਰਿਹਾ। ਅਸੀਂ ਤੇਰਾ ਦਸ ਲੱਖ ਰੁਪਈਆ ਕੀ ਕਰਨਾ ਸੀ, ਤੈਨੂੰ ਪਤਾ ਹੋਊ ਤੇਰਾ ਦਸ ਲੱਖ ਰੁਪਈਆ ਕਿੱਥੇ ਆ। ਮੈਂ ਕਿਹਾ ਕਿ ਤੁਸੀਂ ਮੁੱਕਰ ਨਹੀਂ ਸਕਦੇ, ਮੇਰੇ ਕੋਲ ਸਟੇਟਮੈਂਟਾਂ ਤੁਹਾਡੇ ਖਾਤਿਆਂ ਵਿੱਚ ਮੇਰੇ ਖਾਤੇ 'ਚੋਂ ਸਾਰੇ ਪੈਸੇ ਟਰਾਂਸਫਰ ਕੀਤੇ ਗਏ ਆ। ਮੇਰੀ ਸੱਸ ਨਾਲ ਮੇਰੀ ਕਾਫੀ ਤੂੰ ਤੂੰ ਮੈਂ ਮੈਂ ਹੋ ਗਈ। ਮੇਰੀ ਸੱਸ ਮੇਰੇ ਘਰ ਜਾਂਦੀ ਆ ਤੇ ਮੇਰੀ ਪਤਨੀ ਤੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਘਰ ਲੈ ਜਾਂਦੀ ਆ। ਇਹ ਸਭ ਜਦੋਂ ਮੇਰੇ ਮਾਂ-ਬਾਪ ਮੈਨੂੰ ਦੱਸਦੇ ਆ ਤਾਂ ਮੈਂ ਆਪਣੀ ਸੱਸ ਨੂੰ ਫੋਨ ਕਰਦਾ। ਮੇਰੀ ਸੱਸ ਮੈਨੂੰ ਇੱਕੋ ਗੱਲ ਕਹਿੰਦੀ ਆ ਕਿ ਅਸੀਂ ਆਪਣੀ ਕੁੜੀ ਤੇਰੇ ਘਰ ਨਹੀਂ ਭੇਜਣੀ, ਸਾਨੂੰ ਤਾਂ ਤਲਾਕ ਚਾਹੀਦਾ।
ਇਹ ਗੱਲ ਸੁਣ ਕੇ ਮੈਂ ਇੰਨਾ ਕੁ ਹੈਰਾਨ ਹੋਇਆ ਕਿ ਇੱਕ ਤਾਂ ਤੁਸੀਂ ਮੇਰਾ ਦਸ ਲੱਖ ਰੁਪਈਆ ਖਾ ਗਏ, ਉੱਪਰੋਂ ਤੁਸੀਂ ਮੇਰਾ ਘਰ ਉਜਾੜ ਦਿੱਤਾ, ਮੇਰੇ ਬੱਚੇ ਤੁਸੀਂ ਲੈ ਗਏ। ਮੇਰੇ ਬੁੱਢੇ ਮਾਂ-ਬਾਪ ਉੱਚੀ ਉੱਚੀ ਰੋਂਦੇ ਆ, ਉਹ ਆਪਣੇ ਪੋਤੇ ਪੋਤੀ ਨੂੰ ਦੇਖਣਾ ਚਾਹੁੰਦੇ ਆ, ਉਹਨਾਂ ਦੇ ਸਹਾਰੇ ਤਾਂ ਉਹ ਜ਼ਿੰਦਗੀ ਕੱਢਦੇ ਸੀ, ਤੁਸੀਂ ਉਹ ਵੀ ਖੋਹ ਕੇ ਲੈ ਗਏ। ਇਹ ਸਭ ਦੇਖ ਕੇ ਮੈਂ ਆਪਣੀ ਸੱਸ ਦੇ ਅੱਗੇ ਹੱਥ ਜੋੜੇ ਕਿ ਦਸ ਲੱਖ ਰੁਪਈਆ ਖੂਹ 'ਚ ਜਾਵੇ, ਤੁਸੀਂ ਮੇਰੇ ਪੈਸੇ ਨਹੀਂ ਦੇਣੇ ਨਾ ਦਿਓ, ਮੇਰਾ ਘਰ ਨਾ ਉਜਾੜੋ। ਮੇਰੀ ਪਤਨੀ ਨੂੰ ਮੇਰੇ ਘਰ ਛੱਡ ਆਓ, ਮੇਰੇ ਬੱਚਿਆਂ ਨੂੰ ਮੇਰੇ ਘਰ ਛੱਡ ਆਓ। ਮੈਂ ਇੰਨਾ ਕੁ ਡਿਪਰੈਸ ਹੋ ਗਿਆ ਕਿ ਜਿਹੜੀ ਕੁੜੀ ਨੇ ਮੇਰੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਚਾਰ ਲਾਵਾਂ ਲਈਆਂ ਸੀ, ਉਹ ਵੀ ਆਪਣੀ ਮਾਂ ਦੀ ਬਣ ਕੇ ਬਹਿ ਗਈ। ਉਹਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਮੇਰੇ ਹੱਕ ਵਿੱਚ। ਮੈਂ ਆਪਣੀ ਸੱਸ ਨੂੰ ਇਹ ਵੀ ਕਿਹਾ ਕਿ ਤੁਸੀਂ ਜੇ ਤਲਾਕ ਦੇਣਾ ਤਾਂ ਤਲਾਕ ਦੇ ਦਿਓ, ਪਰ ਮੇਰੇ ਬੱਚੇ ਮੇਰੇ ਮਾਂ-ਬਾਪ ਕੋਲ ਛੱਡ ਆਓ। ਮੇਰੀ ਸੱਸ ਨੇ ਕਿਹਾ ਕਿ ਨਾ ਤਾਂ ਅਸੀਂ ਤੈਨੂੰ ਬੱਚੇ ਦੇਣੇ ਆ, ਨਾ ਹੀ ਅਸੀਂ ਤੇਰੇ ਘਰ ਕੁੜੀ ਵਸਾਉਣੀ ਆ। ਅਸੀਂ ਤਾਂ ਹੁਣ ਤੇਰੇ ਗਲ 'ਚ ਗੂਠਾ ਦੇਵਾਂਗੇ, ਤੈਨੂੰ ਦਿਨੇ ਤਾਰੇ ਦਿਖਾਵਾਂਗੇ, ਮੇਰਾ ਨਾਮ ਵਟਾ ਦੇਈਂ। ਮੇਰੀ ਸੱਸ ਤੇ ਮੇਰੀ ਸਾਲੀ ਨੇ ਮੇਰੀ ਪਤਨੀ ਨੂੰ ਨਾਲ ਲਿਜਾ ਕੇ ਵੂਮਨ ਸੈੱਲ ਵਿੱਚ ਕੰਪਲੇਨ ਕਰ ਦਿੱਤੀ। ਅਫਸਰਾਂ ਦੇ ਮੈਨੂੰ ਫੋਨ ਆਏ, ਉੱਥੇ ਜਾ ਕੇ ਅਸੀਂ ਸਟੇਟਮੈਂਟਾਂ ਦਿਖਾਈਆਂ ਤਾਂ ਉਹ ਗੱਲ ਮੇਰੇ ਹੱਕ 'ਚ ਹੋ ਗਈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਸਾਡੇ ਜਵਾਈ ਦੇ ਹੱਕ ਵਿੱਚ ਗੱਲ ਚਲੀ ਗਈ ਤਾਂ ਉਹਨਾਂ ਨੇ ਕੇਸ ਵਾਪਸ ਲੈ ਲਿਆ। ਫਿਰ ਮੈਂ ਵੀ ਅੱਕ ਕੇ ਹਾਈ ਕੋਰਟ 'ਚ ਕੇਸ ਲਗਾ ਦਿੱਤਾ ਉਹਨਾਂ ਦੇ ਖਿਲਾਫ, ਕਿਉਂਕਿ ਮੇਰੇ ਕੋਲ ਸਾਰੇ ਪ੍ਰੂਫ ਹਨ ਤੇ ਸਾਰੀਆਂ ਸਟੇਟਮੈਂਟਾਂ ਹਨ। ਫਿਰ ਮੈਂ ਵੀ ਠਾਣ ਲਿਆ ਕਿ ਮੈਂ ਹੁਣ ਇਹਨਾਂ ਤੋਂ ਇੱਕ ਇੱਕ ਰੁਪਈਆ ਵਾਪਸ ਲਊਂਗਾ, ਪਰ ਮੈਂ ਹਾਲੇ ਵੀ ਇਹੀ ਕਹਿਣਾ ਕਿ ਜੇ ਤਲਾਕ ਲੈਣਾ ਤਾਂ ਲੈ ਲਓ, ਪਰ ਮੇਰੇ ਬੱਚੇ ਮੈਨੂੰ ਦੇ ਦਿਓ। ਖੈਰ, ਮੈਂ ਬਹੁਤ ਹੀ ਟੈਨਸ਼ਨ ਵਿੱਚ ਰਹਿਣਾ। ਬਾਹਰਲੇ ਦੇਸ਼ ਵਿੱਚ ਬੰਦਾ ਆਪਣੇ ਪਰਿਵਾਰ ਲਈ ਜਾਂਦਾ ਤੇ ਬਾਹਰਲੇ ਦੇਸ਼ ਵਿੱਚ ਦਿਹਾੜੀਆਂ ਕਰਦਾ ਤਾਂ ਕਿਹਦੇ ਲਈ ਕਰਦਾ? ਆਪਣੇ ਪਰਿਵਾਰ ਲਈ। ਹੁਣ ਪਤਨੀ ਆਪਣੀ ਮਾਂ ਨਾਲ ਰਲ ਜਾਵੇ ਤਾਂ ਬੰਦਾ ਕਿੱਧਰ ਜਾਵੇ? ਸੋ ਦੋਸਤੋ, ਮੈਂ ਤੁਹਾਨੂੰ ਇਹੀ ਦੱਸਣ ਲਈ ਆਪਣੀ ਕਹਾਣੀ ਸੁਣਾਈ ਆ ਕਿ ਜੇ ਤੁਸੀਂ ਵੀ ਬਾਹਰ ਕੰਮ ਕਰਦੇ ਹੋ, ਆਪਣੇ ਘਰ ਪੈਸਾ ਭੇਜਦੇ ਹੋ, ਤਾਂ ਉਸ ਦੀ ਇਕੱਲੀ ਇਕੱਲੀ ਡਿਟੇਲ ਨਾਲ ਹੀ ਨਾਲ ਚੈੱਕ ਕਰਿਆ ਕਰੋ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਕੋਈ ਪਰੇਸ਼ਾਨੀ ਨਾ ਆਵੇ, ਜਿਵੇਂ ਮੈਨੂੰ ਆਈ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਪਰਿਵਾਰ ਇੱਕੋ ਜਿਹੇ ਹੁੰਦੇ ਆ, ਪਰ ਹਾਲੇ ਵੀ ਆਪਣੇ ਸਮਾਜ ਵਿੱਚ ਕੁਝ ਅਜਿਹੇ ਪਰਿਵਾਰ ਹਨ ਜਿੱਥੇ ਇਹ ਸਭ ਹੁੰਦਾ। ਸੋ ਦੋਸਤੋ, ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।